ਤੁਹਾਨੂੰ ਦੱਸਾਂਗੇ ਅਜਿਹੀਆਂ ਸੱਤ ਨੌਕਰੀਆਂ ਦੇ ਬਾਰੇ ਜਿਨ੍ਹਾਂ ਦੇ ਲਈ ਕੋਈ ਡਿਗਰੀ ਦੀ ਲੋੜ ਨਹੀਂ ਹੈ, ਕਿਸੇ ਪੜ੍ਹਾਈ ਦੀ ਲੋੜ ਨਹੀਂ ਹੈ। ਇਸ ਵੀਡੀਓ ਤੋਂ ਬਾਅਦ ਤੁਹਾਨੂੰ ਯਕੀਨ ਹੋ ਜਾਏਗਾ ਕਿ ਗੁਣ ਜ਼ਰੂਰੀ ਨੇ, ਡਿਗਰੀ ਨਹੀਂ। ਇਸ ਖਬਰ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਗਰੀਬ ਦਾ ਭਲਾ ਹੋ ਜਾਏ, ਜਿਹੜਾ ਕਮਾਊ ਨਹੀਂ ਹੈ ਉਹ ਕਮਾਊ ਬਣ ਸਕੇ। ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਤੇ ਬਹੁਤ ਸਾਰੇ ਲੋਕ ਨੌਕਰੀ ਦੀ ਤਲਾਸ਼ ਦੇ ਵਿੱਚ ਰਹਿੰਦੇ ਨੇ ਤੇ ਬਹੁਤ ਸਾਰੇ ਲੋਕ ਇਸ ਗੱਲੋਂ ਉਦਾਸ ਹੋ ਜਾਂਦੇ ਨੇ ਕਿ ਅਸੀਂ ਪੜ੍ਹਾਈ ਤਾਂ ਕੀਤੀ ਨਹੀਂ ਹੈ, ਸਾਡੇ ਕੋਲ ਡਿਗਰੀ ਤਾਂ ਹੈ ਹੀ ਨਹੀਂ, ਅਸੀਂ ਕਿਵੇਂ ਕੰਮ ਕਰਾਂਗੇ, ਕਿਵੇਂ ਸਾਨੂੰ ਨੌਕਰੀ ਮਿਲੇਗੀ। ਪਰ ਤੁਹਾਨੂੰ ਤੁਹਾਡੇ ਲਈ ਗੁੱਡ ਨਿਊਜ਼ ਗੁੱਡ ਨਿਊਜ਼ ਜਿਹੜੀ ਹੈ ਤੁਹਾਨੂੰ ਦੇ ਦਿੰਦੇ ਹਾਂ। ਬਹੁਤ ਸਾਰੀਆਂ ਅਜਿਹੀਆਂ ਨੌਕਰੀਆਂ ਨੇ ਜੋ ਡਿਗਰੀ ਦੀ ਡਿਮਾਂਡ ਨਹੀਂ ਕਰਦੀਆਂ। ਉਹਨਾਂ ਸੱਤ ਨੌਕਰੀਆਂ ਬਾਰੇ ਤੁਹਾਨੂੰ ਅੱਜ ਦੱਸਾਂਗੇ। ਜੀ ਹਾਂ, ਉਹ ਸੱਤ ਨੌਕਰੀਆਂ ਵਿੱਚੋਂ ਪਹਿਲੀ ਨੌਕਰੀ ਦੀ ਗੱਲ ਕਰਦੇ ਹਾਂ। ਪਹਿਲੀ ਨੌਕਰੀ ਹੈ ਇਲੈਕਟ੍ਰੀਸ਼ੀਅਨ ਦੀ। ਜੀ ਹਾਂ, ਇਲੈਕਟ੍ਰੀਸ਼ੀਅਨ ਇਲੈਕਟ੍ਰੀਕਲ ਸਿਸਟਮ ਨੂੰ ਇੰਸਟਾਲ, ਮੇਨਟੇਨ ਅਤੇ ਰਿਪੇਅਰ ਕਰਨ ਦੀ ਇੱਕ ਨੌਕਰੀ, ਜੋ ਇਲੈਕਟ੍ਰੀਸ਼ੀਅਨ ਨੂੰ ਜੋ ਹੈ ਅਪ੍ਰੈਂਟਿਸਸ਼ਿਪ ਦੇ ਜ਼ਰੀਏ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਸਰਟੀਫਿਕੇਟ ਪਾਉਣ ਦੇ ਲਈ ਸਰਟੀਫਿਕੇਟ ਲੈ ਕੇ ਇਸ ਤੇ ਵਧੀਆ ਨੌਕਰੀ ਤੇ ਤੁਸੀਂ ਲੱਗ ਸਕਦੇ ਹੋ। ਇਸ ਦਾ ਤੁਸੀਂ ਪਰਸਨਲ ਵੀ ਕਰ ਸਕਦੇ ਹੋ ਤੇ ਕਿਸੇ ਜੋ ਹੈ ਉਹ ਕਾਰਪੋਰੇਟ ਸਿਸਟਮ ਦੇ ਵਿੱਚ ਵੀ ਕਰ ਸਕਦੇ ਹੋ। ਉਸ ਦੇ ਲਈ ਤੁਹਾਨੂੰ ਸਰਟੀਫਿਕੇਟ ਲੈਣਾ ਸਿਰਫ ਜ਼ਰੂਰੀ ਹੁੰਦਾ ਹੈ ਟ੍ਰੇਨਿੰਗ ਤੋਂ ਬਾਅਦ। ਦੂਜੀ ਚੀਜ਼ ਹੈ ਕਮਰਸ਼ੀਅਲ ਪਾਇਲਟ ਦੀ। ਜੀ ਹਾਂ, ਦੱਸ ਦਈਏ ਕਿ ਕਮਰਸ਼ੀਅਲ ਪਾਇਲਟ ਬਣਨ ਦੇ ਲਈ ਯੂਨੀਵਰਸਿਟੀ ਦੀ ਡਿਗਰੀ ਦੀ ਲੋੜ ਨਹੀਂ ਪੈਂਦੀ, ਲੇਕਿਨ ਟ੍ਰੇਨਿੰਗ ਅਤੇ ਸਰਟੀਫਿਕੇਟ ਦੀ ਜ਼ਰੂਰਤ ਪੈਂਦੀ ਹੈ। ਜੋ ਹੈ ਵਧੀਆ ਏਅਰਲਾਈਨ ਕੰਪਨੀਆਂ ਨੂੰ ਜੁਆਇਨ ਕਰਕੇ ਤੁਸੀਂ ਇਸ ਦੇ ਵਿੱਚ ਵਧੀਆ ਸੈਲਰੀ ਜਿਹੜੀ ਹੈ ਉਹ ਪਾ ਸਕਦੇ ਹੋ। ਅਗਲੀ ਜੌਬ ਹੈ ਜੀ ਵੈਬ ਡਿਵੈਲਪਰ, ਵੈਬਸਾਈਟ ਬਣਾਉਣ ਵਾਲਿਆਂ ਦੀ। ਜੀ ਹਾਂ, ਦੱਸ ਦਈਏ ਕਿ ਇਹਦੇ ਲਈ ਵੀ ਕਿਸੇ ਡਿਗਰੀ ਦੀ ਲੋੜ ਨਹੀਂ ਹੁੰਦੀ। ਵੈਬ ਡਿਵੈਲਪਰ ਜਿਹੜੇ ਨੇ ਉਹ ਖੁਦ ਜਿਹੜੀ ਹੈ ਇਸ ਸਕਿੱਲਸ ਨੂੰ ਆਪਣੇ ਹੱਥੀਂ ਜੋ ਹੈ ਉਹ ਸਿੱਖਦੇ ਨੇ ਅਤੇ ਸਰਟੀਫਿਕੇਟ ਬਣਾ ਕੇ ਜੋ ਹੈ ਇਹ ਆਪਣਾ ਅਨੁਭਵ ਨੂੰ ਤਿਆਰ ਕਰਦੇ ਨੇ ਅਤੇ ਇਸ ਤੋਂ ਬਾਅਦ ਇਹਨਾਂ ਨੂੰ ਵਧੀਆ ਜੋ ਹੈ ਕਮਾਈ ਜਿਹੜੀ ਹੈ ਹੁੰਦੀ ਹੈ। ਅਗਲੀ ਜੌਬ ਤੁਹਾਨੂੰ ਦੱਸਦੇ ਹਾਂ ਰੀਅਲ ਸਟੇਟ ਏਜੰਟ ਦੀ। ਜੀ ਹਾਂ, ਦੱਸ ਦਈਏ ਕਿ ਇਸ ਜੋ ਹੈ ਤੁਹਾਨੂੰ ਜਾਇਦਾਦ ਖਰੀਦਣ ਦੇ ਲਈ, ਵੇਚਣ ਦੇ ਲਈ ਅਤੇ ਕਿਰਾਏ ਤੇ ਤੁਹਾਡੇ ਮਨਪਸੰਦ ਦੇ ਜੋ ਹੈ ਘਰ ਦਿਵਾਉਣ ਦੇ ਵਿੱਚ ਤੁਹਾਡੀ ਮਦਦ ਕਰਦੇ ਨੇ। ਇਹਨਾਂ ਨੂੰ ਵੀ ਕਿਸੇ ਡਿਗਰੀ ਦੀ ਲੋੜ ਨਹੀਂ ਪੈਂਦੀ, ਹਾਂ ਲਾਇਸੈਂਸ ਦੀ ਲੋੜ ਪੈਂਦੀ ਹੈ ਤੇ ਇਹ ਵੀ ਵਧੀਆ ਕਮਾਈ ਜਿਹੜੀ ਹੈ ਇਹਨਾਂ ਨੂੰ ਹੁੰਦੀ ਹੈ। ਕਮਿਸ਼ਨ ਇਹਨਾਂ ਨੂੰ ਬਹੁਤ ਮੋਟੀਆਂ-ਮੋਟੀਆਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਅਗਲੀ ਜਿਹੜੀ ਜੌਬ ਹੈ ਉਹ ਹੈ ਜੀ ਪਲੰਬਰ ਦੀ। ਜੀ ਹਾਂ, ਪਲੰਬਰ ਪਾਣੀ, ਗੈਸ ਅਤੇ ਦੂਸਰੀ ਪਾਈਪਿੰਗ ਸਿਸਟਮ ਨੂੰ ਇੰਸਟਾਲ ਕਰਨਾ ਅਤੇ ਉਸਦੀ ਮੁਰੰਮਤ ਕਰਨ ਵਾਲੇ ਦੀ ਵੀ ਜਿਹੜੀ ਹੈ ਤੁਸੀਂ ਇਸ ਦੀ ਵੀ ਟ੍ਰੇਨਿੰਗ ਲੈ ਸਕਦੇ ਹੋ ਤੇ ਮੋਟੀ ਕਮਾਈ ਜਿਹੜੀ ਹੈ ਕਰ ਸਕਦੇ ਹੋ। ਇਹਨਾਂ ਨੂੰ ਵੀ ਡਿਗਰੀ ਦੀ ਲੋੜ ਨਹੀਂ ਪੈਂਦੀ, ਸਿਰਫ ਹੱਥੀਂ ਕੰਮ ਜਿਹੜਾ ਹੈ ਉਹ ਆਉਣਾ ਚਾਹੀਦਾ ਹੈ। ਅਗਲਾ ਜਿਹੜਾ ਹੈ ਕੰਮ ਹੈ ਜੀ ਕੰਸਟਰਕਸ਼ਨ ਮੈਨੇਜਰ ਦਾ। ਜੀ ਹਾਂ, ਦੱਸ ਦਈਏ ਕਿ ਬਹੁਤ ਸਾਰੇ ਲੋਕ ਇਹ ਕੰਮ ਨੂੰ ਸਿੱਖਦੇ ਨੇ, ਇਸ ਸਕਿੱਲਸ ਨੂੰ ਸਿੱਖਦੇ ਨੇ ਅਤੇ ਜੋ ਹੈ ਇੱਕ ਘੱਟ ਬਜਟ ਦੇ ਅੰਦਰ ਕਿਸੇ ਨੂੰ ਵੀ ਜੋ ਹੈ ਘੱਟ ਬਜਟ ਦੇ ਵਿੱਚ ਉਹਨਾਂ ਦਾ ਜੋ ਹੈ ਘਰ ਜਿਹੜਾ ਹੈ ਉਹ ਬਣਾ ਕੇ ਦਿੰਦੇ ਨੇ। ਇਸ ਦੇ ਨਾਲ ਹੀ ਇਹਦੇ ਵਿੱਚ ਡਿਗਰੀ ਦੀ ਲੋੜ ਨਹੀਂ ਪੈਂਦੀ, ਸਿਰਫ ਤੁਹਾਡੇ ਕੋਲ ਸਕਿੱਲ ਹੋਣੇ ਚਾਹੀਦੇ ਨੇ, ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਤੇ ਇਹਨਾਂ ਦੀ ਵੀ ਕਮਾਈ ਜਿਹੜੀ ਹੈ ਉਹ ਮੋਟੀ ਹੁੰਦੀ ਹੈ। ਅਗਲੀ ਜੌਬ ਹੈ ਜੀ ਡੈਂਟਲ ਹਾਈਜੀਨਿਸਟ ਦੀ, ਜਿਹੜੇ ਕਿ ਦੰਦਾਂ ਦੀ ਸਫਾਈ ਕਰਦੇ ਨੇ, ਦੰਦਾਂ ਦੀਆਂ ਬਿਮਾਰੀਆਂ ਦੀ ਜਾਂਚ ਕਰਦੇ ਨੇ ਅਤੇ ਇਸ ਦੇ ਲਈ ਕਿਸੇ ਯੂਨੀਵਰਸਿਟੀ ਲੈਵਲ ਦੀ ਡਿਗਰੀ ਦੀ ਜ਼ਰੂਰਤ ਨਹੀਂ ਪੈਂਦੀ, ਬਲਕਿ ਡਿਪਲੋਮਾ ਕਾਫੀ ਹੈ। ਇਹ ਵੀ ਇੱਕ ਵਧੀਆ ਫੀਸ ਲੈ ਕੇ ਵਧੀਆ ਕਮਾਈ ਜਿਹੜੀ ਆ ਉਹ ਕਰਦੇ ਨੇ। ਸੋ ਇਹਨਾਂ ਜੌਬਾਂ ਦੇ ਵਿੱਚੋਂ ਤੁਹਾਨੂੰ ਕਿਹੜੀ ਜੌਬ ਸਭ ਤੋਂ ਵਧੀਆ ਲੱਗੀ? ਤੁਹਾਨੂੰ ਕੀ ਲੱਗਦਾ ਕਿ ਤੁਸੀਂ ਕਿਹੜੀ ਜੌਬ ਵਧੀਆ ਤਰੀਕੇ ਨਾਲ ਕਰ ਸਕਦੇ ਹੋ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਹਰ ਚੀਜ਼ ਜੋ ਹੈ ਡਿਗਰੀ ਦੇ ਨਾਲ ਸਿੱਖੀ ਨਹੀਂ ਜਾ ਸਕਦੀ। ਤੁਹਾਡੇ ਹੱਥ ਦੇ ਵਿੱਚ ਜੇਕਰ ਗੁਣ ਹੈ ਤੇ ਤੁਸੀਂ ਕਦੀ ਵੀ ਭੁੱਖੇ ਨਹੀਂ ਮਰ ਸਕਦੇ। ਤੁਸੀਂ ਇੱਕ ਗੁਣੀ ਹੋਣੇ ਚਾਹੀਦੇ ਹੋ, ਤੁਹਾਡੇ ਕੋਲ ਸਕਿੱਲ ਹੋਣੀ ਚਾਹੀਦੀ ਹੈ, ਫਿਰ ਤੁਸੀਂ ਮੋਟੀ ਕਮਾਈ ਜਿਹੜੀ ਹੈ ਉਹ ਕਰ ਸਕਦੇ ਹੋ।